ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਦੇਸ਼ ਵਿਦੇਸ਼ ਵਿੱਚ ਵਸਦੀ ਸਿੱਖ ਸੰਗਤ, ਸਭਨਾਂ ਨੂੰ ਸਭ ਤੋਂ ਪਹਿਲੀ ਬੇਨਤੀ ਹੈ ਵੀ ਜਿਸ ਧਰਤੀ ਤੇ ਅਸੀਂ ਖਲੋਤੇ ਹਾਂ, ਇਹ ਦਰਿਆ ਰਾਵੀ ਤੋਂ ਪਾਰ ਬਿਲਕੁਲ ਪਾਕਿਸਤਾਨ ਦੀ ਸਰਹੱਦ ਦੇ ਨਾਲ ਲੱਗਦੀ ਉਹ ਜ਼ਮੀਨ ਹੈ, ਪਿੰਡ ਗੁਰੂਚੱਕ, ਗੁਰਚੱਕ। ਤੇ ਇਹ ਸਾਰੀ ਜ਼ਮੀਨ ਜਿਹੜੀ ਆ, ਇਹ ਹੜ੍ਹਾਂ ਦੇ ਪਾਣੀਆਂ ਨੇ ਖਾਲਸਾ ਜੀ ਬਰਬਾਦ ਕਰ ਦਿੱਤੀ ਹੈ। ਔਰ ਅੱਜ ਦਾ ਇੱਥੇ ਆਲਮ ਇਹ ਹੈ ਵੀ 5-5, 6-6 ਫੁੱਟ ਇੱਥੇ ਰੇਤ ਤੇ ਭਲ ਚੜ੍ਹ ਗਈ। ਉਪਜਾਊ ਜ਼ਮੀਨ ਜਿਹੜੀ ਐਨ ਹਥਿਆਲੀ ਵਰਗੀ ਪੱਧਰੀ ਸੀ ਔਰ ਝੋਨੇ ਦੀ ਫਸਲ ਐਨ ਲਹਿਲਾ ਰਹੀ ਸੀ, ਉਹ ਬਿਲਕੁਲ ਰੇਤ ਦੇ ਥੱਲੇ ਦੱਬੀ ਗਈ। ਇਹ ਸਾਰੇ ਟਿੱਬੇ ਬਣ ਗਏ। ਤੇ ਅਸੀਂ ਪਹਿਲੀ ਵੀਡੀਓ ਵਿੱਚ ਬੇਨਤੀ ਕੀਤੀ ਸੀ ਵੀ ਜਿਹੜੀਆਂ ਸੰਸਥਾਵਾਂ ਆ ਰਹੀਆਂ, ਉਹ ਸਾਰੀਆਂ ਇਕੱਠੀਆਂ ਆ ਕੇ ਬਸ ਇੱਕੇ ਜਗ੍ਹਾ ਤੇ ਆਪਾਂ ਸਮਾਨ ਦੇ ਕੇ, ਫੋਟੋ ਖਿਚਾ ਕੇ, ਵੀਡੀਓ ਬਣਾ ਕੇ ਤੇ ਵਾਪਸ ਮੁੜ ਗਏ। ਜਦ ਕਿ ਉਦੋਂ ਵੀ ਅਸੀਂ ਕਿਹਾ ਸੀ ਵੀ ਇਹ ਇਹਨਾਂ ਦੀਆਂ ਪੀੜਾਂ, ਇਹਨਾਂ ਦੇ ਦਰਦ ਬੜੇ ਲੰਮੇ ਨੇ ਔਰ ਇੱਥੇ 150 ਕਿੱਲੇ ਲਗਭਗ ਇਹ ਜ਼ਮੀਨ ਕਾਰ ਸੇਵਾ ਵਾਲੇ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹ ਸੰਸਥਾ ਦੇ ਅੱਗੋਂ ਬਾਬਾ ਘੋਲਾ ਸਿੰਘ ਸਾਹਿਬ ਜੀ, ਜਥੇਦਾਰ ਬਾਬਾ ਗੁਰਨਾਮ ਸਿੰਘ ਜੀ ਯੂਪੀ ਵਾਲੇ, ਉਹਨਾਂ ਨੇ ਇਹ ਜ਼ਮੀਨ ਨੂੰ ਆਪਣੇ ਅਧੀਨ ਲਿਆ ਹੋਇਆ। ਉਹਨਾਂ ਦੇ ਸੇਵਾਦਾਰ 1 ਅਕਤੂਬਰ ਤੋਂ ਇੱਥੇ ਜ਼ਿਮੀਂਦਾਰਾਂ ਦੇ ਨਾਲ ਡਟੇ ਹੋਏ ਨੇ। ਆ ਤੁਸੀਂ ਵੇਖੋ, 14-15 ਟਰੈਕਟਰ ਇੱਥੇ ਰੋਜ਼ ਚੱਲਦੇ ਨੇ ਤੇ 1 ਲੱਖ ਦੇ ਕਰੀਬ ਜਿਹੜਾ ਡੀਜ਼ਲ ਹੈ, ਉਹ ਰੋਜ਼ਾਨਾ ਇੱਥੇ ਖਪਤ ਹੋ ਰਿਹਾ ਹੈ। ਜਿਹੜੇ ਲੋਕ ਕਹਿੰਦੇ ਕਾਰ ਸੇਵਾ ਵਾਲੇ ਬਾਬੇ ਕੀ ਕਰਦੇ ਆ, ਕਾਰ ਸੇਵਾ ਵਾਲੇ ਬਾਬੇ ਕੰਮ ਨਹੀਂ ਆਉਂਦੇ, ਅਸੀਂ ਕਿਸੇ ਦੀ ਆਲੋਚਨਾ ਨਹੀਂ ਕਰਦੇ, ਪਰ ਇੱਥੇ ਬਾਬਾ ਗੁਰਨਾਮ ਸਿੰਘ ਜੀ ਯੂਪੀ ਵਾਲਿਆਂ ਨੇ ਬਹੁਤ ਵੱਡਾ ਕਾਰਜ ਆਰੰਭਿਆ ਹੋਇਆ ਹੈ। ਤੋ ਇਹ ਪਿਛਲੇ 27-28 ਦਿਨ ਤੋਂ ਇਹ ਜ਼ਮੀਨ ਦੇ ਵਿੱਚ ਦਿਨ ਰਾਤ ਟਰੈਕਟਰ ਚੱਲ ਰਹੇ ਆ ਔਰ ਰੇਤ ਚੁਕਾ ਕੇ ਭਲ ਨੂੰ ਬਰਾਬਰ ਕਰਕੇ ਫਿਰ ਇਸ ਜ਼ਮੀਨ ਨੂੰ ਉਸੇ ਹਾਲਤ ਵਿੱਚ ਲਿਆਂਦਾ ਜਾ ਰਿਹਾ ਹੈ। ਤੋ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਹੈ ਵੀ ਜਦੋਂ ਵੀ ਸਮਾਂ ਬਣੇ, ਇੱਥੇ ਜੇ ਆ ਨਹੀਂ ਆਪਾਂ ਸਕਦੇ ਤੇ ਕਮ ਸੇ ਕਮ ਇਹਨਾਂ ਮਹਾਂਪੁਰਖਾਂ ਦੇ ਨਾਲ ਆਪਾਂ ਸਹਿਯੋਗ ਜ਼ਰੂਰ ਦਈਏ। ਇੱਥੇ ਸਾਡੇ ਕੋਲ ਇੱਕ ਸਰਪੰਚ ਹੈ ਸਰਦਾਰ ਜਗਮੋਹਨ ਸਿੰਘ ਜੀ। ਤੁਸੀਂ ਹੈਰਾਨ ਹੋਵੋਗੇ ਕਿ ਉਸ ਇਕੱਲੇ ਸਰਪੰਚ ਦੀ 100 ਕਿੱਲਾ ਪੈਲੀ, 6-7 ਕਿੱਲੇ ਸਬਜ਼ੀ, ਕੁਝ ਕਮਾਦ, ਸਾਰਾ ਕੁਝ ਬੁਰੀ ਤਰ੍ਹਾਂ ਬਰਬਾਦ ਹੋ ਗਿਆ। ਸਰਪੰਚ ਕਹਿੰਦਾ, ਅਸੀਂ ਤੇ ਇਸ ਪੈਲੀ ਵੱਲ ਵੇਖਣ ਨੂੰ ਵੀ ਸਾਡਾ ਦਿਲ ਨਹੀਂ ਸੀ ਕਰਦਾ, ਮਹਾਂਪੁਰਖਾਂ ਦੇ ਆਉਣ ਨਾਲ ਸਾਡਾ ਹੁਣ ਹੌਸਲਾ ਬਣਿਆ ਹੈ। ਤੇ ਇਹ ਸਰਦਾਰ ਜਗਮੋਹਨ ਸਿੰਘ ਜੀ, ਇਹ ਨਾਲ ਇਹਨਾਂ ਦੇ ਬਾਬਾ ਜੀ, ਇਹ ਦਿਨ ਰਾਤ ਕੁਝ ਰਿਸ਼ਤੇਦਾਰਾਂ ਦੇ ਇਹਨਾਂ ਦੇ ਟਰੈਕਟਰ ਆਏ ਨੇ ਤੇ ਜਿਹੜਾ ਡੀਜ਼ਲ ਹੈ, ਇਹ ਸਾਰਾ ਸੰਸਥਾ ਵੱਲੋਂ ਮਹਾਂਪੁਰਖ ਬਾਬਾ ਗੁਰਨਾਮ ਸਿੰਘ ਜੀ ਹੋਣਾਂ ਵੱਲੋਂ ਇਹਨਾਂ ਨੂੰ ਮੁਹੱਈਆ ਕਰਵਾਇਆ ਜਾ ਰਿਹਾ। ਕਿਉਂ ਸਰਪੰਚ ਸਾਹਿਬ ਜੀ, ਕਿੰਨੀ ਜ਼ਮੀਨ ਆਪਣੀ ਇਹ ਭਲ ਥੱਲੇ ਦੱਬੀ ਗਈ ਹੈ, ਬਰਬਾਦ ਹੋ ਗਈ ਹੈ?
ਬਾਬਾ ਜੀ, 100, 70-80 ਕਿੱਲੇ, 100 ਕਿੱਲੇ ਦੇ ਏੜ ਗੇੜ ਮੇਰੀ ਜ਼ਮੀਨ ਆ।
ਤੁਹਾਡੀ ਕੱਲਿਆਂ ਦੀ?
ਬਾਕੀ 50 ਕਿੱਲੇ ਮੇਰੇ ਨਾਲ ਹੀ ਆ ਗਵਾਂਢੀ ਗੁਰਚੱਕ ਦੇ, ਬਾਬਾ ਜੀ ਜਿਨ੍ਹਾਂ ਦੇ ਬੋਰਡ ਜਿਨ੍ਹਾਂ ਦੇ ਨਾਂ ਤੇ ਲੱਗੇ ਨੇ, ਉਹਨਾਂ ਦੀ ਵੀ ਨਾਲ ਤੇ ਮੇਰੀ ਵੀ ਨਾਲ ਮਦਦ ਕਰਨ ਡਏ ਨੇ ਤੇ ਸਾਡੀ ਅੱਜ ਤੱਕ ਕਿਸੇ ਨੇ ਮਦਦ ਨਹੀਂ ਕੀਤੀ। ਤੇ ਬਾਬਾ ਜੀ ਘੋਲਾ ਸਿੰਘ ਜੀ, ਸੰਤ ਬਾਬਾ ਗੁਰਨਾਮ ਸਿੰਘ ਜੀ, ਸੰਤ ਬਾਬਾ ਤਾਰਾ ਸਿੰਘ ਜੀ ਤੇ ਸੰਤ ਬਾਬਾ ਜਿਹੜੇ ਇਸ ਵੇਲੇ ਬੱਬੂ ਜੀ ਚਲਾ ਰਹੇ ਨੇ ਇੱਥੇ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਉਹਨਾਂ ਤੋਂ ਜੇ ਉਹ ਨਾ ਸਾਡੇ ਕੋਲ ਆਉਂਦੇ, ਸਾਡੀ ਜ਼ਮੀਨ ਨਹੀਂ ਆਬਾਦ ਹੋ ਸਕਦੀ। ਅਸੀਂ ਬਿਲਕੁਲ ਮਰੇ ਹੋਏ, ਜਿਹੜੀ ਸਾਡੀ ਮਰਿਆਂ ਹੋਇਆਂ ਦੀ ਬਾਂਹ ਜਿਹੜੀ ਆ ਬਾਬਾ ਜੀ ਨੇ, ਬਾਬਾ ਗੁਰਨਾਮ ਸਿੰਘ ਯੂਪੀ ਵਾਲਿਆਂ ਨੇ ਫੜੀ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਜਿੰਨਾ ਚਿਰ ਸਾਡੀ ਜ਼ਿੰਦਗੀ ਆ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸੋ ਇਹ ਕੁਦਰਤ ਦੀ ਜਿਹੜੀ ਵੱਡੀ ਮਾਰ ਸੀ, ਇਸ ਮਾਰ ਨੇ ਇੱਕ ਵਾਰੀ ਇਸ ਇਲਾਕੇ ਦੇ ਜ਼ਿਮੀਂਦਾਰਾਂ ਦਾ ਜਨ ਜੀਵਨ ਜਿਹੜਾ ਝੰਬ ਕੇ ਰੱਖ ਦਿੱਤਾ, ਇੰਜ ਕਹਿ ਲਓ ਵੀ ਬਰਬਾਦ ਕਰ ਦਿੱਤਾ। ਤੇ ਬਹੁਤ ਸਾਰੇ ਵੀਰ ਤੇ ਪਿੱਛੋਂ ਹੀ ਮੁੜ ਜਾਂਦੇ ਆ। ਬਿਲਕੁਲ ਪਾਕਿਸਤਾਨ ਦੀ ਸਰਹੱਦ ਦੇ ਨਾਲ ਆ ਸਾਰੀ ਜਿਹੜੀ ਹੱਸਦੀ ਵਸਦੀ ਜ਼ਮੀਨ ਸੀ, ਜਿਹੜੀ ਰੇਤ ਦੇ ਟਿੱਬੇ ਬਣ ਗਈ ਹੈ, ਰਾਜਸਥਾਨ ਬਣ ਗਿਆ ਹੈ, ਤੇ ਮੁੜ ਦੁਬਾਰਾ ਇਹਨੂੰ ਉਸੇ ਹਾਲਤ ਵਿੱਚ ਇਹ ਕਾਰ ਸੇਵਾ ਵਾਲੇ ਮਹਾਂਪੁਰਖ ਜਿਹੜੇ ਕਰ ਰਹੇ ਆ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਕਿਉਂਕਿ ਸਰਕਾਰੀ ਤੰਤਰ ਉਹਨਾਂ ਨੇ ਕਈ ਕਾਰਵਾਈਆਂ ਕਰਨੀਆਂ ਹੁੰਦੀਆਂ, ਫੇਰ ਕੁਝ ਉਹਨਾਂ ਨੇ ਸਹੂਲਤ ਦੇਣੀ ਹੁੰਦੀ ਹੈ। ਤੇ ਜਿਹੜੀਆਂ ਆਪਣੀਆਂ ਧਾਰਮਿਕ ਜਥੇਬੰਦੀਆਂ, ਉਹਨਾਂ ਨੂੰ ਵੀ ਬੇਨਤੀ ਹੈ ਵੀ ਥੋੜ੍ਹਾ ਜਿਹਾ ਗਾਂਹ ਟੱਪ ਆਇਆ ਕਰੋ, ਅੱਗੇ ਜਾ ਕੇ ਬਿਲਕੁਲ ਪਾਕਿਸਤਾਨ ਦੀ ਸਰਹੱਦ ਦੇ ਨਾਲ ਇਸ ਇਲਾਕੇ ਨੂੰ ਵੇਖੋ। ਤੇ ਜਿਹੜੇ ਇੱਥੇ ਬਾਬਾ ਅਵਤਾਰ ਸਿੰਘ ਜੀ, ਬੱਬੂ ਭਾਜੀ, ਇਹ ਸੇਵਾ ਕਰ ਰਹੇ ਨੇ, ਦਿਨ ਰਾਤ ਜੰਗਲ ਦੇ ਵਿੱਚ ਇੱਥੇ ਬੈਠੇ ਹੋਏ ਨੇ, ਕੋਈ ਬਿਜਲੀ ਦਾ ਪ੍ਰਬੰਧ ਨਹੀਂ ਹੈ, ਸਾਰੇ ਇਹਨਾਂ ਨੇ ਆਪਣੇ ਤੌਰ ਤੇ ਹੀ ਅਰੇਂਜਮੈਂਟ ਕੀਤੇ ਹੋਏ ਨੇ। ਤੇ ਇੱਥੇ ਆਣ ਕੇ ਜ਼ਰੂਰ ਇਹਨਾਂ ਦਾ ਸਹਿਯੋਗ ਦਿਓ ਤਾਂ ਕਿ ਇਹਨਾਂ ਜ਼ਿਮੀਂਦਾਰਾਂ ਨੂੰ ਵਿਚਾਰਿਆਂ ਨੂੰ ਹੌਸਲਾ ਮਿਲ ਸਕੇ, ਇਹਨਾਂ ਨੂੰ ਹਨੇਰੇ ਦੇ ਵਿੱਚ ਆਸ ਦੀ ਕਿਰਨ ਦਿਖਾਈ ਦੇਵੇ ਵੀ ਕੋਈ ਤਾਂ ਸਿੱਖ ਸਮਾਜ ਦੇ ਅੰਦਰ ਹੈ ਜਿਹੜਾ ਇੱਥੋਂ ਤੱਕ ਪਹੁੰਚਿਆ ਤੇ ਜਿਸ ਨੇ ਸਾਡੀ ਦੁਖਦੀ ਰਗ ਉੱਤੇ ਹੱਥ ਰੱਖਿਆ। ਸੋ ਸਾਰਿਆਂ ਨੂੰ ਬੇਨਤੀ ਹੈ ਤੇ ਅੱਜ ਅਸੀਂ ਵਿਸ਼ੇਸ਼ ਤੌਰ ਤੇ ਦਾਸ ਭਾਈ ਜੋਗਾ ਸਿੰਘ ਕਵੀਸ਼ਰ ਭਾਗੋਵਾਲੀਆ, ਨਾਲ ਮੇਰਾ ਵੀਰ, ਅਸੀਂ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹਾਂ। ਤੇ ਬਾਬਾ ਘੋਲਾ ਸਿੰਘ ਜੀ ਵੀ, ਬਾਬਾ ਜੀ ਦੱਸ ਰਹੇ ਵੀ ਇੱਕ ਦਿਨ ਆਏ ਸੀ ਤੇ ਉਹਨਾਂ ਦੀ ਬੜੀ ਹਿੰਮਤ ਹੈ। ਬਾਬਾ ਗੁਰਨਾਮ ਸਿੰਘ ਜੀ, ਉਹਨਾਂ ਦੇ ਉਧਰ ਪ੍ਰੋਗਰਾਮ ਚੱਲ ਰਹੇ ਸੀ, ਫੇਰ ਵੀ ਇਹ ਬਾਬਾ ਜੀ ਹੋਣੀ ਇੱਥੇ ਮੋਰਚਾ ਸੰਭਾਲ ਕੇ ਬੈਠੇ ਆ। ਇੱਥੇ ਤੇ ਆਉਣਾ ਹੀ ਬੜਾ ਮੁਸ਼ਕਲ ਹੈ, ਪਰ ਇਹਨਾਂ ਦਿਨ ਰਾਤ ਜ਼ਿਮੀਂਦਾਰਾਂ ਦੀ ਇਮਦਾਦ ਕਰਨ ਦਾ ਇੱਕ ਤਹੱਈਆ ਕੀਤਾ ਹੋਇਆ ਹੈ। ਸੱਚੇ ਪਾਤਸ਼ਾਹ ਮਹਾਰਾਜ ਮਿਹਰ ਕਰਨ, ਇਹਨਾਂ ਨੂੰ ਵੱਡੇ ਹੌਸਲੇ ਦੇਣ ਜ਼ਿਮੀਂਦਾਰਾਂ ਨੂੰ, ਤੇ ਇਹ ਜ਼ਮੀਨ ਫਿਰ ਉਸੇ ਤਰ੍ਹਾਂ ਉਪਜਾਊ ਹੋਵੇ ਤੇ ਇਹਨਾਂ ਦੀ ਜਿਹੜੀ ਉਜੜੀ ਦੁਨੀਆ ਉਹ ਫੇਰ ਵਸੇ। ਇਹ ਸਾਡੀ ਅਰਦਾਸ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।